ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਜੋ ਚਿੱਪ ਵਾਲੇ ਮੀਟਰ ਲੱਗਣ ਜਾ ਰਹੇ ਹਨ, ਉਹਨਾਂ ਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਸਾਹਮਣੇ ਆਏ ਹਨ। ਉਹਨਾਂ ਨੇ ਕਿਹਾ ਹੈ ਕਿ ਅਸੀਂ ਚਿੱਪ ਵਾਲੇ ਮੀਟਰ ਪੰਜਾਬ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਵੀ ਕਿਸਾਨ ਆ, ਜੋ ਵੀ ਮਜ਼ਦੂਰ ਆ, ਜੋ ਵੀ ਇੱਥੇ ਹੈਗਾ, ਸਭ ਸਾਡਾ ਜਥੇਬੰਦੀ ਦਾ ਮੈਂਬਰ ਬਣ ਸਕਦਾ। ਇੱਥੇ 15-16 ਮੈਂਬਰੀ ਜਿਹੜੀ ਕਮੇਟੀ ਉਹ ਬਣੀ ਆ, ਜਿਹਦੇ ਵਿੱਚ ਸਾਡੇ ਜਿਹੜੇ ਹੈਗੇ ਆ ਬਰਾੜ, ਹਰਜਿੰਦਰ ਸਿੰਘ ਬਰਾੜ, ਉਹ ਪ੍ਰਧਾਨ ਬਣੇ ਨੇ। ਬਾਕੀ ਆ ਸਾਰੀ ਉਹਨਾਂ ਨਾਲ ਟੀਮ ਜਿਹੜੀ ਆ ਉਹ ਬਣਾਈ ਗਈ ਆ ਤੇ ਇਹ 'ਚ ਮਤਾ ਪਾਸ ਕੀਤਾ ਗਿਆ ਇਹਨਾਂ ਵੱਲੋਂ। ਜਿਹੜੀ ਇਹਨਾਂ ਨੂੰ ਸਭ ਤੋਂ ਵੱਡੀ ਮੁਸ਼ਕਲ ਇੱਥੇ ਆ ਰਹੀ ਆ, ਉਹ ਮੁਸ਼ਕਲ ਇਹ ਆ ਕਿ ਪਾਣੀ ਨਹੀਂ ਇੱਥੇ ਪਹੁੰਚ ਰਿਹਾ ਟੇਲਾਂ ਤੇ, ਕਿਉਂਕਿ ਇੱਥੇ ਧਰਤੀ ਹੇਠ ਪਾਣੀ ਜਿਹੜਾ ਬੜਾ ਦੂਰ ਆ। ਇਹ ਤਾਂ ਪਾਣੀ ਵੀ ਨਹਿਰਾਂ ਦਾ ਪਹਿਲਾਂ ਪੀਂਦੇ ਰਹੇ, ਉਹ ਅੱਜ ਨਹਿਰਾਂ ਦਾ ਪਾਣੀ ਗੰਦਾ ਜਿਹੜਾ, ਉਹ ਗੰਦਾ ਪੀਣ ਨੂੰ ਮਜਬੂਰ ਹੋਏ ਪਏ ਆ। ਇਹਨਾਂ ਨੇ ਡਿੱਗੀਆਂ ਬਣਾਈਆਂ ਹੋਈਆਂ, ਉਹ 'ਚ ਪਾਣੀ ਪਾ ਕੇ ਖੇਤ ਨੂੰ ਵੀ ਪਾਉਂਦੇ ਆ ਤੇ ਉਹ ਪਾਣੀ ਆਪ ਵੀ ਪੀਂਦੇ ਆ, ਤੇ ਉਹ ਪਾਣੀ ਵੀ ਗੰਦਾ ਆ ਰਿਹਾ ਜਿਹੜਾ ਥੋੜ੍ਹਾ ਬੜਾ ਆ ਰਿਹਾ। ਤੇ ਖਾਲ ਜਿਹੜੇ ਇਹਨਾਂ ਦੇ, ਇਹ ਪਿੰਡ ਦਾ ਜਿਹੜਾ ਜਿੱਥੇ ਅਸੀਂ ਖੜ੍ਹੇ ਆ ਰਾਮ ਸੁਖਪੁਰਾ ਦੇ ਵਿੱਚ, ਇੱਥੇ ਜਦੋਂ ਪਤਾ ਲੱਗਾ ਵਾ ਵੀ ਖਾਲ ਹੈ ਹੀ ਕੋਈ ਨਹੀਂ ਤੇ ਟੇਲਾਂ ਤੱਕ ਪਾਣੀ ਪਹੁੰਚਣਾ ਕਿਸ ਤਰ੍ਹਾਂ? ਜਿਹੜਾ ਭਗਵੰਤ ਮਾਨ ਰੋਜ਼ ਝੂਠ ਮਾਰੀ ਜਾਂਦਾ ਬੈਠਾ ਵੀ ਪਾਣੀ ਟੇਲਾਂ ਤੱਕ ਪਹੁੰਚਾ ਤਾ ਜੀ, ਪਾਣੀ ਟੇਲਾਂ ਤੱਕ ਪਹੁੰਚ ਗਿਆ ਜੀ। ਆਹ ਟੇਲ ਤੇ ਉੱਤੇ ਹੀ ਆ। ਪਹਿਲਾਂ ਪਾਣੀ ਘੱਟ ਮਾਤਰਾ 'ਚ ਆਉਂਦਾ, ਦੂਜਾ ਖਾਲ ਹੀ ਕੋਈ ਨਹੀਂ ਹੈਗਾ, ਕੱਚੇ ਆ। ਤੇ ਖਾਲ ਜਿਹੜੇ ਆ ਉਹਦਾ ਐਸਟੀਮੇਟ 23/1/2025 ਨੂੰ ਆ ਜਨਵਰੀ ਦੇ ਵਿੱਚ ਪਾਸ ਹੋ ਗਿਆ ਸੀ, ਐਸਟੀਮੇਟ ਪਾਸ ਹੋਇਆ ਆ, ਪਰ ਅੱਜ ਤੱਕ ਉਹ ਲਾਗੂ ਨਹੀਂ ਹੋਇਆ। ਇਹ ਐਕਸੀਅਨ ਜਿਹੜਾ ਵਾ ਵਿਨੋਦ ਕੁਮਾਰ ਅੰਬੋਰ ਬਹਿੰਦਾ ਵਾ, ਉਹਨੂੰ ਕਈ ਵਾਰ ਮਿਲਿਆ ਡੈਪੂਟੇਸ਼ਨ ਦੇ ਤੌਰ ਤੇ, ਪਿੰਡ ਦੀ ਪੰਚਾਇਤ ਦੇ ਤੌਰ ਤੇ, ਪਿੰਡ ਵੱਲੋਂ, ਪਰ ਉਹ ਕੋਈ ਵੀ ਜਿਹੜਾ ਵਾ ਕੰਨ ਨਹੀਂ ਧਰ ਰਿਹਾ, ਕਿਉਂਕਿ ਸਾਰਾ ਪ੍ਰਸ਼ਾਸਨ ਭ੍ਰਿਸ਼ਟ ਆ, ਰਾਜੇ ਸ਼ੀਂਹ ਮੁਕੱਦਮ ਕੁੱਤਿਆਂ ਤੋਂ ਭੈੜੇ ਹੋਏ ਪਏ ਆ। ਇਸ ਕਰਕੇ ਅਸੀਂ ਉਸ ਵਿਨੋਦ ਕੁਮਾਰ ਨੂੰ ਇੱਥੋਂ ਚੇਤਾਵਨੀ ਦਿੰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਆਪਣਾ ਭਾਈ ਆਪਣੀ ਜ਼ਿੰਮੇਵਾਰੀ ਸੰਭਾਲ। ਜੋ ਇਹਨਾਂ ਦਾ ਐਸਟੀਮੇਟ ਜਦੋਂ ਪਾਸ ਹੋ ਗਿਆ, ਉਹ ਤੇਰੀ ਜ਼ਿੰਮੇਵਾਰੀ ਆ, ਅਗਾੜੀ ਐਸਈ ਦੇ ਸਾਈਨ ਕਰਾ, ਚੀਫ ਦੇ ਕਰਾ, ਜੋ ਵੀ ਕਰ, ਫੰਡ ਜਿੱਥੇ ਆ ਮੁਹੱਈਆ ਕਰਾ ਤੇ ਇਹਨਾਂ ਦੇ ਜਿਹੜੇ ਖਾਲ ਆ ਉਹ ਬਣਵਾ। ਇਹਨਾਂ ਦਾ ਕਿੰਨੂ ਆ ਇੱਥੇ ਬਹੁਤ ਜ਼ਿਆਦਾ, 80%, ਮੈਂ ਪਹਿਲਾਂ ਵੀ ਗੱਲ ਕੀਤੀ, ਬਹੁਤ ਸਾਰੇ ਖੇਤ ਜਿਹੜੇ ਆ ਉਹ ਕਿੰਨੂਆਂ ਦੇ ਖੇਤ ਆ, ਕਿੰਨੂਆਂ ਦਾ ਬਾਗ ਲੱਗਾ, ਬਾਕੀ ਨਰਮਾ ਵਾ, ਬਾਕੀ ਇਹਨਾਂ ਹੋਰ ਵੀ ਜਿਹੜੀ ਆ ਬੀਜੀ ਹੋਈ ਆ, ਕੋਈ ਝੋਨਾ ਵੀ ਥੋੜ੍ਹਾ ਬੜਾ ਲਾਉਣਾ ਵਾ। ਇਸ ਕਰਕੇ ਇਹਨਾਂ ਨੂੰ ਪਾਣੀ ਦੀ ਇਸ ਵੇਲੇ ਬਹੁਤ ਲੋੜ ਆ। ਜੂਨ ਦਾ ਮਹੀਨਾ ਚੱਲਣ ਡਿਆ, ਤੱਤੀ ਲੋ ਚੱਲਣ ਡਈ ਆ, ਸਭ ਕੁਛ ਇਹਨਾਂ ਦਾ ਕੁਮਲਾਇਆ ਪਿਆ ਮੈਂ ਜੋ ਵੇਖਿਆ ਵਾ। ਇਸ ਕਰਕੇ ਇਹ ਐਕਸੀਅਨ ਨੂੰ ਇਹ ਸਖਤ ਚੇਤਾਵਨੀ ਆ। ਉਸ ਤੋਂ ਇਲਾਵਾ ਇਹਨਾਂ ਮਤਾ ਪਾਸ ਕੀਤੇ ਵੀ ਮੀਟਰ ਨਹੀਂ ਲੱਗਣ ਦੇਣੇ ਚਿੱਪ ਵਾਲੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਭਗਵੰਤ ਮਾਨ ਦੀ ਸਰਕਾਰ ਚਿੱਪ ਵਾਲੇ ਮੀਟਰ ਲਾਉਣ ਦਾ ਜਿਹੜਾ ਵਾ ਉਹ ਫੈਸਲਾ ਵਾਪਸ ਲਵੇ, ਕੇਂਦਰ ਸਰਕਾਰ ਵਾਪਸ ਲਵੇ ਤੇ ਨਾਲ ਹੀ ਜੇਕਰ ਇਹਨਾਂ ਨੇ ਮੀਟਰ ਲਾਉਣ ਕੋਈ ਆਏ ਤੇ ਉਹਨਾਂ ਨੂੰ ਵਾਪਸ ਮੋੜਿਆ ਜਾਊਗਾ ਤੇ ਜਿਹੜੇ ਕੋਈ ਲੱਗੇ ਆ ਉਹ ਲਾਹ ਕੇ ਐਸਡੀਓ ਦਫ਼ਤਰਾਂ ਨੂੰ ਸੁੱਟੇ ਵੀ ਜਾਣਗੇ। ਤੇ 14 ਜੁਲਾਈ ਨੂੰ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੂੰ ਸੂਬੇ ਭਰ 'ਚ ਧਰਨੇ ਦਿੱਤੇ ਜਾਣੇ ਆ ਇਹਨਾਂ ਦੇ ਮੀਟਰਾਂ ਦੇ ਸੰਬੰਧ ਜਾਂ ਹੋਰ ਬਿਜਲੀ ਵਾਲੀਆਂ ਮੰਗਾਂ ਦੇ ਸੰਬੰਧ 'ਚ, ਪਾਵਰਕਾਮ ਦੇ ਚੀਫ ਦਫ਼ਤਰਾਂ ਤੇ ਐਸਈ ਦਫ਼ਤਰਾਂ ਅਗਾੜੀ, ਉਹ ਇੱਥੇ ਜਿਹੜਾ ਵੀ ਦਫ਼ਤਰ ਹੈਗਾ ਐਕਸੀਅਨ ਦਾ ਦਫ਼ਤਰ।